ਆਪਾਂ ਵਿੱਘੇ ਦਾ ਸੱਤ ਕਿਲੋ ਬੀ ਪਾ ਕੇ ਬੀਜੀ ਸੀ।
ਠੀਕ ਆ।
ਠੀਕ ਆ, ਉਹ ਆਪਣੇ ਦੋ ਪੁਆਇੰਟ ਦਸ ਕਿਲੋ ਹੋਈ।
ਹੂੰ
ਉਸ ਗਰਮੀ ਕਰਕੇ ਮੱਚ ਗਏ ਸੀ ਤਾਂ ਦਰਖਤ ਸੀਗੇ ਜ਼ਿਆਦਾ।
ਹੂੰ ਆਪਾਂ ਨਾ ਅੱਜ ਰਾਜਸਥਾਨ ਦੇ ਟੂਰ ਤੇ ਆਏ ਹੋਏ ਆ ਤੇ ਆਪਾਂ ਪਹਿਲੇ ਪਿੰਡ ਖੜੇ ਆ, ਪੰਜਾਬ ਦੇ ਬਾਰਡਰ ਦੇ ਉੱਤੇ ਖੜੇ ਆ।
ਠੀਕ,
ਪਹਿਲਾ ਪਿੰਡ ਆ ਹਿੰਦੂ ਮਲਕੋਟ ਤੇ ਰਾਜਸਥਾਨ ਦਾ ਵੀ ਪਹਿਲਾ ਪਿੰਡ ਆ, ਵਾਲੀ ਥੋੜੀ ਦੂਰ ਤੇ ਆਪਣੇ ਜਿਹੜਾ ਬਾਰਡਰ ਹੈਗਾ। ਤੇ ਬਾਈ ਆਪਣਾ ਦੀਪ ਮਿੱਤਰ। ਬਾਈ ਦੀਪ, ਕੀ ਹਾਲ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ ਜਮਾ।
ਹੋਰ ਠੀਕ ਠਾਕ ਬਾਈ? ਤੇ ਬਾਈ ਦੀਪ ਦਾ ਲਾਂਬਾ ਵੀ ਸੀਗਾ ਬਾਈ, ਤੇ ਅਸੀਂ ਅੱਜ ਲਾ ਕੇ ਚੱਲੇ ਆ।
ਹੂੰ
ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਰਾਜਸਥਾਨ ਦਾ ਜਿਹੜਾ ਪਹਿਲਾ ਪਿੰਡ ਆ, ਉਹ ਚ ਕੀ ਖੇਤੀ ਹੁੰਦੀ ਆ ਤੇ ਇਸ ਟਾਈਮ ਕੀ ਬੀਜਿਆ। ਬਾਈ ਦੀਪ, ਹੁਣ ਕਿਹੜੀ ਕਿਹੜੀ ਖੇਤੀ ਆ ਇਸ ਟਾਈਮ ਜਿਹੜੀ ਹੈਗੀ ਆ?
ਬਾਈ ਆਪਣੇ ਸੋਹਣੀ ਫਸਲ ਦੇ ਵਿੱਚ ਨਰਮਾ, ਮੂੰਗੀ, ਗਵਾਰਾ ਤੇ ਬਾਜਰਾ।
ਹੂੰ ਬਾਜਰਾ, ਤਿੰਨ ਇਹ ਸਾਰੀਆਂ ਹੋਈ ਜਾਂਦੀਆਂ।
ਹਾਂਜੀ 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 ਆਪਣੀ ਮੂੰਗੀ ਹੈ ਬਾਈ।
ਠੀਕ ਆ। ਆ ਬਾਈ ਮੂੰਗੀ ਆਪਣੀ ਆ? ਠੀਕ ਆ। ਤੇ ਬਾਈ ਕਿੰਨਾ ਇਹ ਪਹਿਲਾਂ ਤਾਂ ਐਂ ਦੱਸ ਦਿਓ ਦਰਸ਼ਕਾਂ ਨੂੰ, ਜਿਹੜਾ ਵਿੱਘੇ ਦਾ ਤੇ ਕਿੱਲੇ ਦਾ ਇਹ ਬਹੁਤ ਰੌਲਾ ਪਾਉਂਦਾ, ਕਮੈਂਟਾਂ 'ਚ ਵੀ ਕਹਿਣ ਲੱਗ ਜਾਂਦੇ ਆ। ਮੈਨੂੰ ਲੱਗਦਾ ਪੰਜ ਦਾ ਹੁੰਦਾ ਇਹ, ਪੰਜ ਪੰਜ ਕਨਾਲਾਂ ਦਾ, ਕਿੱਲਾ ਅੱਠ ਕਨਾਲਾਂ ਦਾ ਸਾਡੇ।
ਵਿੱਘਾ ਪੰਜ ਕਨਾਲਾਂ ਦਾ, ਕਿੱਲਾ ਅੱਠ ਕਨਾਲਾਂ ਦਾ ਹੁੰਦਾ ਬਾਈ। ਹਾਂਜੀ ਹਾਂਜੀ
ਹਾਂ, ਅੱਛਾ, ਪੰਜ ਜਿਹੜਾ ਕਨਾਲਾਂ ਦਾ ਵਿੱਘਾ ਉਹ।
ਹਾਂਜੀ ਹਾਂਜੀ
ਤੇ ਬਾਈ ਕੀ ਇਹਦਾ ਚੱਲਦਾ ਗਾ, ਕਿੰਨਾ ਬੀ ਬੂ ਪਾਉਂਦੇ ਆ ਮੂੰਗੀ ਤੇ ਬਾਈ?
ਬਾਈ ਆ ਆਹ ਤਾਂ ਮੂੰਗੀ ਹੈਗੀ ਆਪਣੀ ਦੁਬਾਰਾ ਹੋਈ ਵੀ। ਮੈਂ ਪਹਿਲਾਂ ਪਹਿਲਾਂ ਬੀਜਾ ਸੀਗਾ, ਮੈਂ ਮਤਲਬ ਬਗੈਰ ਉੱਤੋਂ ਤੋਂ ਬੀਜੀ ਸੀਗੀ, ਉਹਦਾ ਆਪਾਂ ਵਿੱਘੇ ਦਾ ਸੱਤ ਕਿਲੋ ਬੀ ਪਾ ਕੇ ਬੀਜੀ ਸੀਗੀ।
ਹੂੰ ਠੀਕ ਆ।
ਠੀਕ ਹੈ, ਉਹ ਆਪਣੇ ਦੋ ਪੁਆਇੰਟ ਦਸ ਕਿਲੋ ਹੋਈ।
ਹੂੰ
ਉਸ ਗਰਮੀ ਕਰਕੇ ਮੱਚ ਗਏ ਸੀ ਤਾਂ ਦਰਖਤ ਸੀਗੇ ਜ਼ਿਆਦਾ।
ਹੂੰ
ਠੀਕ ਹੈ, ਤੇ ਹੁਣ ਆਪਾਂ ਫਿਰ ਉੱਥੇ ਮਸ਼ੀਨ ਨਾਲ ਵੱਢੀ ਸੀ ਤੇ ਉਸ ਤੋਂ ਮਸ਼ੀਨ ਨੇ ਕਿਲੋ ਡੇਢ ਕਿਲੋ ਮਸ਼ੀਨ ਬੀਜ ਡੇਗਤਾ ਸੀਗਾ ਤੇ ਕਿਲੋ ਡੇਢ ਕਿਲੋ ਪਾ ਕੇ ਮੈਂ ਬੀਜਤੀ ਦੁਬਾਰਾ।
ਹੂੰ ਹੂੰ
ਠੀਕ ਆ, ਦੁਬਾਰਾ ਫਿਰ ਖੜੀ ਆ ਦੁਬਾਰਾ।
ਕਿਲੋ ਡੇਢ ਕਿਲੋ। ਅੱਛਾ, ਦੁਬਾਰਾ ਤੁਸੀਂ ਵੀ ਫਿਰ ਸਾਡੇ ਨੂੰ ਦੋ ਫਸਲਾਂ ਕੱਢਣ ਲੱਗ ਗਏ ਹੈ।
ਹਾਂ ਦੁਬਾਰਾ ਉਸੇ ਜਮਾ। ਹਾਂਜੀ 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 ਹਾਂਜੀ
ਠੀਕ ਆ ਬਾਈ। ਨਰਮਾ ਖੜਾ ਮੈਨੂੰ ਲੱਗਦਾ ਉਧਰ ਹਨਾ?
ਨਰਮਾ ਅੱਗੇ ਖੜਾ। ਹਾਂਜੀ ਹਾਂਜੀ ਮੀਂਹ ਕਰਕੇ ਨਾ।
ਠੀਕ ਆ, ਉਹ ਨਰਮਾ ਵਧੀਆ ਨਰਮਾ ਬਾਈ।
ਹਾਂ ਨਰਮਾ ਵਧੀਆ ਖੜਾ ਬਾਈ, ਕਿਰਪਾ ਮਾਲਕ ਦੀ। ਬਾਇਰਾ ਬਹੁਤ ਸੋਹਣਾ ਖੜਾ। ਇਹਦਾ ਮੀਂਹ ਕਰਕੇ ਮਨ ਵਿੱਚ ਲੈ ਜਾਂਦਾ ਮੀਂਹ।
ਆਪਾਂ ਨਹੀਂ ਵਿੱਚ ਜਾ ਕੇ ਦਿਖਾ ਦੇਣਾ ਹਨਾ, ਮੀਂਹ ਕਰਕੇ ਦਰਸ਼ਕੋ ਥੋੜਾ ਸਾਨੂੰ ਬਾਹਰੋਂ ਦਿਖਾਉਣਾ ਪੈਂਦਾ ਪਾਣੀ।
ਹਾਂ ਪਾਣੀ ਪਾਣੀ ਖੜਾ। ਕੱਲ ਮੀਂਹ ਬਹੁਤ ਜ਼ਿਆਦਾ ਪੈ ਗਿਆ, ਬਹੁਤ ਜ਼ਿਆਦਾ ਮੀਂਹ ਪੈ ਗਿਆ ਕੱਲ ਬਾਈ।
ਬਹੁਤ ਮੀਂਹ ਪਿਆ ਬਾਈ। ਬਾਈ ਦੀਪ, ਜੇ ਗੱਲ ਕਰਗੇ ਸੁੰਡੀ ਦੀ ਹੋ ਗਿਆ ਜਿਵੇਂ ਨਰਮੇ ਤੇ ਪੂਰਾ ਸਾਡੇ ਤਾਂ ਬਾਈ ਬਰਬਾਦ ਹੋ ਗਏ ਯਾਰ ਨਰਮੇ ਜਿਨ੍ਹਾਂ ਦੇ ਸੀਗੇ।
ਹਜੇ ਤੱਕ ਠੀਕ ਹੈ ਬਾਈ, ਹਜੇ ਤੱਕ ਅਸੀਂ ਤਾਂ ਚੈੱਕ ਕਰਦੇ ਰਹਿੰਦੇ ਹਾਂ ਵਾਰੀ ਵਾਰੀ, ਹਜੇ ਤੱਕ ਤਾਂ ਕੋਈ ਹੈ ਨਹੀਂ ਗਿਆ ਐਵੇਂ ਅੱਜ ਕੱਲ੍ਹ।
ਹੂੰ ਕੋਈ ਇਸ਼ੂ ਨਹੀਂ ਆਇਆ।
ਹਾਂ ਪਹਿਲਾਂ ਵਿੱਚੋਂ ਇੱਕ ਮੱਲਾ ਆਇਆ ਸੀਗਾ ਪੂੜ ਜਾਂ ਜਿਵੇਂ ਕਹਿੰਦੇ ਆ ਪੂੜ ਆਇਆ, ਉਵੇਂ ਫਿਰ ਬਈ ਖਤਮ ਹੋ ਗਿਆ।
ਹੂੰ ਹੂੰ ਟੈਗ ਗਿਆ।
ਹਾਂ ਟਿਕ ਗਿਆ ਬਸ।
ਤੇ ਬਾਈ ਕਿੰਨੀ ਕੁ ਰੇਹਾਂ ਸਪਰੇਆਂ, ਅਕਸਰ ਗੱਲ ਇਹ ਸੁਣਨ ਚ ਆਉਂਦੀ ਹੈ ਵੀ ਰਾਜਸਥਾਨ ਦੇ ਵਿੱਚ ਤਾਂ ਰੇਹ ਸਪਰੇ ਬਹੁਤ ਘੱਟ ਆ, ਛੋਲੇ ਛਾਲੇ ਇਧਰੋਂ ਲੈ ਕੇ ਜਾਂਦੇ ਆ ਜਿਵੇਂ।
ਹਾਂ ਛੋਲੇ ਬਈ, ਛੋਲਿਆਂ ਤੇ ਜਿਹੜੀ ਸਿਆਲ ਦੀ ਆ ਉਹ ਤਾਂ ਕਿੰਨੇ ਦੇ ਆ, ਛੋਲਿਆਂ ਤਾਂ ਘੱਟ ਹੀ ਇੱਕ ਅੱਧੀ ਸਪਰੇਅ ਹੁੰਦੀ ਆ, ਉਹ ਹੀ ਫੰਗਸ ਫੰਗਸ ਵਾਲੀ ਹੋ ਜਾਂਦੀ ਆ।
ਹੂੰ
ਨਰਮੇ ਤਾਂ ਬਈ ਬਰਾਬਰ ਹੀ ਪੈਂਦੀਆਂ ਸਪਰੇਆਂ, ਸਭ ਗੱਲਾਂ ਹੈ।
ਬਰਾਬਰ ਹੀ ਗੱਲਾਂ।
ਠੀਕ ਆ, ਮੂੰਗੀ ਬਈ ਖਰਚਾ ਬਹੁਤ ਲੈਂਦੀ ਆ।
ਹੂੰ
ਹੁਣ ਇਸ ਮੂੰਗੀ ਤੇ ਮੈਂ ਦੋ ਤਾਂ ਫੰਗੀਸਾਈਡ ਹੀ ਕਰਤੇ, ਠੀਕ ਹੈ, ਤਿੰਨ ਸਪਰੇਆਂ ਕਰ ਚੁੱਕਿਆ ਤੇ ਮੈਂ, ਠੀਕ ਹੈ ਜੀ, ਦੋ ਸਪਰੇਆਂ ਹੋਰ ਲੈ ਜੀ।
ਦੋ। ਹੂੰ ਤੇ ਬਾਈ ਰਾਉਂਡ ਮਾਰਦੇ ਸਾਡੇ ਨੂੰ ਐਂਡ ਗ੍ਰਾਮ ਸੋਨ।
ਹੁਣ ਨਹੀਂ ਗ੍ਰਾਮੋਸੋਨ ਮਾਰਾਂਗੇ, ਸੁਕਾਵਾਂਗੇ। ਹਾਂ ਸੁਕਾ ਕੇ ਫਿਰ।
ਜਾਣੀ ਕਿ ਉਹੀ ਚੀਜ਼ ਆ ਗਈ ਫਿਰ, ਹੈ ਤਾਂ ਉਹੀ ਪ੍ਰੋਜੈਕਟ ਤਾਂ ਸੇਮ ਹੀ ਆ ਸਾਡੇ ਵਾਲਾ ਹੀ।
ਹਾਂਜੀ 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 ਹਾਂ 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 ਹੁਣ ਆ ਮੀਂਹ ਦੇ ਕਰਕੇ ਪੀਲੇ ਪੈਂਦੇ ਜਾਂਦੇ ਨਾ ਆ ਬੂਟੇ, ਇਹ ਮਜੋਕਾ ਰੋਗ ਪਈ ਜਾਂਦਾ ਬਈ ਇਹਨੂੰ।
ਹੂੰ ਮਜੋਕਾ, ਅੱਛਾ ਪੀਲਾ ਜਿਹੜਾ ਵਿੱਚ, ਇਹਦੀ ਫਿਰ ਰੋਕਥਾਮ ਵਾਸਤੇ ਬਾਈ?
ਹਾਂ ਇਹ ਮਜੋ ਆ ਪੀਲੇ ਪੌਦੇ ਹੋਈ ਜਾਂਦੇ ਆ। ਇਹ ਰੋਗ ਤਾਂ ਫੰਗੀਸਾਈਡ ਕਰਨਾ ਪਊਗਾ ਜੀ, ਟੈਬੂਕੋਨਾਜ਼ੋਲ ਪਲੱਸ ਸਲਫਰ ਕਰਨੀ ਪਊਗੀ, ਸਵਾਦੀਨ ਦਾ ਹੋਊਗਾ ਉਹ ਕਰਨਾ ਪਊਗਾ।
ਠੀਕ ਹੈ। ਅੱਛਾ ਇਹ ਚੀਜ਼
ਪਹਿਲਾਂ ਮੈਂ ਕਰ ਚੁੱਕਾ, ਫਿਰ ਇੱਕ ਵਾਰੀ ਹੁਣ ਫੇਰ ਕਰਨਾ ਪਊਗਾ।
ਠੀਕ ਆ ਬਾਈ।
ਹੂੰ
ਕਿੰਨਾ ਕੁ ਝਾੜ ਝੂੜ ਕਿੰਨਾ ਕੁ ਹੈਗਾ ਜੇ
ਝਾੜ ਬਈ ਚੰਗੀ ਲੱਗ ਜੇ ਮੂੰਗੀ ਤਾਂ ਚਾਰ ਪੰਜ ਕੁਇੰਟਲ ਹੋ ਜਾਂਦੀ ਜੀ।
ਹੋ ਜਾਂਦੀ ਹੈ?
ਹਾਂ
ਠੀਕ ਹੈ। ਤੇ ਨਰਮਾ ਬਾਈ?
ਨਰਮਾ ਬਾਈ ਯਾਰ ਰੱਬ ਆਸਰੀ ਆ ਹੁਣ।
ਰੱਬ ਆਸਰੇ।
ਹਾਂ ਪਹਿਲਾਂ ਚਾਰ ਸਾਲ ਪਹਿਲਾਂ ਅੱਜ ਤੋਂ ਆਪਣੇ ਸੱਤ ਕੁਇੰਟਲ ਤਰੇਹਠ ਕਿਲੋ ਦੀ ਔਸਤ ਪਈ ਸੀ ਵਿੱਘੇ ਦੀ।
ਹੂੰ
ਠੀਕ ਆ, ਹੁਣ ਪਹਿਲੇ ਸਾਲ ਤਾਂ ਰਹੀ ਬਈ ਦੋ ਕੁਇੰਟਲ ਹੀ ਗਿਆ ਸੀਗਾ।
ਤੇ ਜੇ ਬਾਈ ਪਾਣੀ ਪੂਣੀ ਦੀ ਗੱਲ ਕਰਗੇ, ਕੀ ਸਿਸਟਮ ਆ, ਥੱਲੇ ਧਰਤੀ ਦਾ ਕੱਢਦੇ ਆ ਜਾਂ ਤੁਸੀਂ ਆਪਣੇ ਜਿਹੜਾ ਨਹਿਰੀ ਆ
ਨਾ ਨਾ ਆਪਣੇ ਬਾਈ ਸਾਰਾ ਸਿਸਟਮ ਨਾ ਗੰਗ ਨਹਿਰ ਤੇ ਡਿਪੈਂਡ ਹੈ।
ਗੰਗ ਨਹਿਰ ਜਿਹੜੀ ਸਾਡੇ ਹਾਂ, ਵੱਡਾ ਰਾਜਸਥਾਨ ਫੀਡਰ ਕਹਿੰਦੇ ਨੇ, ਫਰੀਦਕੋਟ ਵਾਲੀਆਂ ਨਹਿਰਾਂ ਹੁੰਦੀਆਂ ਦਰਸ਼ਕੋ, ਉਹ ਤੇ ਡਿਪੈਂਡ ਆ।
ਹਾਂ ਫਰੀਦਕੋਟ ਤੋਂ। ਹਾਂ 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 ਹਾਂਜੀ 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 ਸਾਰਾ ਕਿਉਂ ਪਾਣੀ ਸਾਡੇ ਏਰੀਆ ਇੱਧਰ ਮਾੜਾ ਬਾਈ ਆ, ਖਾਰਾ ਪਾਣੀ ਬਹੁਤ ਹੈ।
ਠੀਕ ਆ। ਥੱਲੇ ਜਿਵੇਂ ਜਿਵੇਂ ਆਪਾਂ ਗਾਂਹ ਨੂੰ ਜਾਂਦੇ ਆ ਮਿੱਠਾ ਹੋਈ ਜਾਂਦਾ।
ਹਾਂਜੀ ਹਾਂਜੀ ਬਹੁਤ ਹੈ। ਹਾਂ, ਉਵੇਂ ਥੋੜ੍ਹਾ ਥੋੜ੍ਹਾ ਮਿੱਠਾ ਹੋਈ ਜਾਂਦਾ। ਹਾਂ, ਆਹ ਆਹ ਸਾਡੀ ਬੈਲਟ ਛੇ ਵੀ ਚੱਕ ਦੀ ਬੈਲਟ ਤੇ ਖਾਰਾ ਪਾਣੀ ਹੈ ਸਾਰਾ।
ਕਿਵੇਂ ਸਰਕਾਰ ਨੇ ਬੰਦ ਹੀ ਕੀਤਾ ਥੱਲੇ ਬੋਰ ਕਰਨਾ ਕਿ ਲਾ ਵੀ?
ਨਾ ਨਾ, ਜਿਵੇਂ ਮਰਜ਼ੀ ਬੋਲ ਲਾਓ, ਤੁਹਾਡੀ ਇੱਛਾ, ਇੱਥੇ ਕੋਈ ਚੱਕਰ ਨਹੀਂ ਆ।
ਕੋਈ ਚੱਕਰ ਨਹੀਂ, ਪਾਬੰਦੀ ਨਹੀਂ।
ਉਹਦਾ ਪਾਣੀ ਵੇਹਣਾ ਵਾਲਾ ਜ਼ਿਮੀਂਦਾਰ ਵੀ ਕਿਵੇਂ ਹੈ, ਵੀ ਖਾਰਾ ਪਾਣੀ ਲਾ ਲਿਆ ਮੁੜ ਕੇ ਫਸਲ ਹੀ ਨਾ ਦੂਜੀ ਆਈ, ਫਿਰ ਫਾਇਦਾ ਕੀ?
ਹੂੰ, ਠੀਕ ਆ, ਉਹ ਕੋਈ ਪਾਬੰਦੀ ਨਹੀਂ।
ਹਾਂ ਹਾਂ, ਕੋਈ ਪਾਬੰਦੀ ਨਹੀਂ।
ਤੇ ਕਿੰਨੇ ਜਿਹੜਾ ਹੈਗਾ ਮੋਗੇ ਦੀ ਕਿੰਨੀ ਵਾਰੀ ਹੈ, ਕਿੰਨੇ ਮਿੰਟ?
ਅੱਠ ਮਿੰਟ ਵਾਰੀ ਹੈ ਬਾਈ ਇੱਥੇ।
ਅੱਠ ਮਿੰਟ।
ਹਾਂਜੀ, ਅੱਠ ਮਿੰਟ ਦੇ ਮਰੱਬੇ ਦੀ ਵਾਰੀ ਨਾਲ ਸੱਤ ਵੀ ਕਿੱਥਾ ਭਰ ਦਿੰਦਾ, ਸਾਢੇ ਛੇ ਸੱਤ ਵੀ ਭਰ ਦਿੰਦਾ।
ਅੱਠ ਮਿੰਟ 'ਚ ਬਈ ਕਿੰਨਾ ਕੁ ਵਾਹਨ ਲਾ ਦਿੰਦਾ, ਭਰ ਦਿੰਦਾ? ਠੀਕ ਆ, ਜਾਣੀ ਕਿ ਵਧੀਆ ਸਰੀ ਸਰੀ ਜਾਂਦਾ। ਬਾਕੀ ਇੱਕ ਦੂਜੇ ਦਾ ਤੁਸੀਂ ਉਹ ਕਰ ਲੈਂਦੇ ਆ ਵਾਰੀ, ਜਿਵੇਂ ਸਾਡੇ ਹਨਾ ਕਰਨੀ ਪੈਂਦੀ
ਹਾਂ, ਵਧੀਆ ਬਾਈ। ਹਾਂ ਹਾਂ, ਵਾਰੀ ਤਾਂ ਫਿਰ ਕਰਨੀ ਪੈਂਦੀ ਬਾਈ। ਹਾਂ, ਮੰਨ ਲਾ ਜਿਵੇਂ ਕੋਈ ਪੰਜ ਸੱਤ ਮਿੰਟ ਦੀ ਧਾਰ, ਹਾਂ, ਇੱਕ ਵਾਰੀ ਦੇ ਦੇ, ਦੂਜੀ ਵਾਰ ਲੈਤਾ।
ਲੈ ਲਈ ਹਨਾ, ਅਗਲੀ ਵਾਰ ਉਹਨੂੰ ਲਵਾ ਦਾ।
ਹਾਂ, ਕੋਈ ਕਿਆਰਾ ਮੰਨ ਲਾ ਹੁਣ ਜਿਵੇਂ ਮੰਨ ਲਾ ਮੈਂ ਕਿਸ ਤੋਂ ਕਿਆਰਾ ਵੱਢਣਾ, ਤੂੰ ਤਾਂ ਮੇਰੇ ਤੋਂ ਨਵਾਂ ਵੱਢਣ ਆਇਆ, ਮੇਰਾ ਕੋਈ ਕਿਆਰਾ ਦਾ ਤਾਂ ਮੈਂ ਠੱਲ ਲੂੰ ਪੰਜ ਮਿੰਟ ਬਗਾ ਬਾਈ, ਮੇਰਾ ਤਾਂ ਕਿਆਰਾ ਪੂਰਾ ਹੋ ਜਾਂਦਾ ਚ ਜਮਾ ਨਹੀਂ ਹੁੰਦੀਆਂ ਬਾਈ।
ਠੀਕ ਹੈ। ਹੂੰ, ਤੁਹਾਡੇ ਨੀ ਬਾਈ ਲੜਾਈਆਂ ਜਿਹੀਆਂ ਹੁੰਦੀਆਂ ਸਾਡੇ ਨੂੰ ਐ?
ਸਾਡੇ ਬਾਈ ਸਾਡਾ ਪਿੰਡ ਬਹੁਤ ਵਧੀਆ ਪਿੰਡ ਆ।
ਅੱਛਾ,
ਹਾਂ, ਹਿੰਦੂ ਮਲਕੋਟ ਪਿੰਡ ਦੇ ਬੰਦੇ ਆਪਦੀ ਨਾ ਔਕਾਤ ਵੇਖ ਕੇ ਚੱਲਦੇ ਆ ਬਾਈ ਜਿੰਨੀ ਕੁ।
ਜਮਾਂ ਨਾਲ ਬਾਰਡਰ ਆ ਤੁਸੀਂ ਦੱਸ ਰਹੇ ਸੀ, ਨਾਲ ਹੀ ਬਾਰਡਰ ਆ।
ਹਾਂ ਹਾਂ, ਬਾਰਡਰ ਵੀ ਹੈ ਆਪਣਾ, ਹਾਂ, ਨਾਲ ਪਾਕਿਸਤਾਨ ਬਾਰਡਰ ਪੈਂਦਾ।
ਠੀਕ ਆ, ਬਾਰਡਰ ਆ। ਲਓ ਵੀ ਪਹਿਲਾ ਪਿੰਡ ਸੀਗਾ ਤੇ ਬਾਈ ਦੀਪ ਕੋਲੇ ਆਏ ਸੀਗੇ।
ਹਾਂ,
ਤੇ ਬਾਕੀ ਹੋਰ ਵੀ ਵੀਡੀਓ ਜੁੜੇ ਰਹੋ, ਰਾਜਸਥਾਨ ਦੇ ਟੂਰ ਤੇ ਆਪਾਂ ਆਏ ਹੋਏ ਆ ਦੋ ਤਿੰਨ ਦਿਨ, ਤੁਹਾਨੂੰ ਵੀਡੀਓ ਦੇਖਣ ਨੂੰ ਵਧੀਆ ਮਿਲ ਜਾਣਗੀਆਂ। ਤੇ ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਬਾਈ ਦੀਪ।
ਓਕੇ।